ਪਿੰਡ ਬਸੰਤ ਕੋਟ ਦੇ ਲੋਕ ਪਿੰਡ ਦੇ ਵਿੱਚ ਸ਼ਰੇਆਮ ਵਿਕ ਰਹੇ ਨਸ਼ੇ ਤੋਂ ਬੇਹੱਦ ਦੁਖੀ ਹੋ ਗਏ ਨੇ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਥਾਣਾ ਕੋਟਲੀ ਸੂਰਤ ਮੱਲੀ ਦੇ ਵਿਖੇ ਪਹੁੰਚ ਕੇ ਨਸ਼ੇ ਨੂੰ ਠੱਲ ਪਾਉਣ ਦੇ ਲਈ ਮੰਗ ਪੱਤਰ ਦਿੱਤਾ ਹੈ। ਪਿੰਡ ਵਾਸੀਆਂ ਨੇ ਦੋਸ਼ ਲਾਇਆ ਕਿ ਉਹਨਾਂ ਦੇ ਪਿੰਡ ਦੀਆਂ ਗਲੀਆਂ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਨਸ਼ੇ ਵਿਕ ਰਿਹਾ ਤੇ ਨਸ਼ੇ ਦੇ ਵਪਾਰੀ ਸ਼ਰੇਆਮ ਨਸ਼ਾ ਵੇਚ ਰਹੇ ਨੇ ਅਤੇ ਉਹਨਾਂ ਨੂੰ ਧਮਕੀਆਂ ਵੀ ਦੇ ਰਹੇ ਨੇ ਕਿ ਜੇਕਰ ਸਰਕਾਰੀ ਦੁਆਰੇ ਆਪਣੀ ਪਹੁੰਚ ਦੱਸ ਰਹੇ ਨੇ, ਉਹ ਕਹਿ ਰਹੇ ਨੇ ਕਿ ਉਹਨਾਂ ਦੀ ਜਿਹੜੀ ਪਹੁੰਚ ਹੈ ਸਰਕਾਰ ਦੇ ਦੁਆਰ ਤੱਕ ਹੈ। ਪਿੰਡ ਵਾਸੀਆਂ ਨੇ ਪੁਲਿਸ ਵਿਭਾਗ ਦੇ ਉੱਚ ਅਧਿਕਾਰੀਆਂ ਤੇ ਪੰਜਾਬ ਸਰਕਾਰ ਤੋਂ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਜੋ ਨਸ਼ੇ ਦੀ ਓਵਰਡੋਜ਼ ਦੇ ਨਾਲ ਹੋ ਰਿਆਂ ਦੀ ਮੌਤਾਂ ਨੂੰ ਜਿਹੜੀ ਹੈ ਨੱਥ ਪਾਈ ਜਾ ਸਕੇ।
ਮਾਮਲਾ ਸਰ ਨਸ਼ੇ ਦਾ ਜੇ ਚਿੱਟਾ ਤਾਂ ਇੰਨਾ ਕੁ ਵਿਕਣ ਡਿਆ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ, ਪਿੰਡ ਛੱਡੋ ਗਲੀ ਦੇ ਵਿੱਚ ਘਰਾਂ 'ਚ ਹੀ ਆ ਗਿਆ ਆ ਹੁਣ ਤੇ। ਜੇ ਉਹਨਾਂ ਨੂੰ ਡੱਕੀਏ ਤੇ ਕਹਿ ਦਿੰਦੇ ਨੇ ਵੀ ਤੁਸੀਂ ਕੌਣ ਹੁੰਦੇ ਹੋ ਸਾਨੂੰ ਡੱਕਣ ਵਾਲੇ, ਅਸੀਂ ਤੇ ਸ਼ਰੇਆਮ ਵੇਚਣਾ, ਸਾਡੀ ਸਪੋਰਟ ਬਹੁਤ ਆ, ਸਾਡੀ ਮੰਤਰੀਆਂ ਦੀ ਵੀ ਸਪੋਰਟ ਆ, ਥਾਣੇ ਦੀ ਵੀ ਸਪੋਰਟ ਆ ਤੇ ਦੂਜੇ ਮੁੰਡਿਆਂ ਦੀ ਸਪੋਰਟ ਆ। ਜੇ ਕਹਿੰਦੇ ਆ ਤੇ ਕਹਿੰਦੇ ਮੁੰਡੇ ਪਵਾ ਦਾਂਗੇ ਬਾਹਰੋਂ, ਪਰ ਪਿੰਡ ਦੇ ਨੇ ਮੁੰਡੇ। ਮੰਗ ਇਹੀ ਕਰਨੇ ਆ ਵੀ ਚਿੱਟੇ ਦਾ ਨਸ਼ਾ ਇੱਥੋਂ ਮੁੱਕਣਾ ਚਾਹੀਦਾ। ਜੇ ਉਹਨਾਂ ਨੂੰ ਡੱਕੀਏ ਨਾ, ਜਿਹੜੇ ਆਉਂਦੇ ਨੇ ਮੁੰਡੇ ਉਹਨਾਂ ਦੇ ਦੁਆਲੇ ਹੋਈਏ ਤੇ ਉਹ ਵੀ ਕਹਿੰਦੇ ਨੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਕਰ ਲਾਂਗੇ ਜੋ ਕਰਨਾ ਅਸੀਂ ਕਰ ਲਾਂਗੇ, ਤੁਸੀਂ ਕਰੋ ਹਾਂ ਜੋ ਕਰਦੇ ਜੀ, ਏਦਾਂ ਕਰੀ ਜਾਂਦੇ ਨੇ ਉਹ। ਮੰਗ ਇਹੀ ਕਰਨੇ ਆ ਵੀ ਚਿੱਟੇ ਦਾ ਨਸ਼ਾ ਜਿਹੜਾ ਇੱਥੋਂ ਮੁੱਕਣਾ ਚਾਹੀਦਾ ਆ। ਸਾਡੇ ਬੱਚੇ ਅਜੇ ਤੇ ਛੋਟੇ ਆ ਤੇ ਜਦੋਂ ਵੱਡੇ ਹੋ ਉਹਨਾਂ ਨੇ ਫਿਰ ਇਸੇ ਕੰਮੇ ਲੱਗਣਾ ਆ। ਤਾਂ ਅਗਲੀ ਪੀੜ੍ਹੀ ਜਿਹੜੀ ਉਹ ਖਤਮ ਹੋ ਜਾਣੀ ਆ ਨਸ਼ੇ ਦੇ ਨਾਲ। ਇੱਕ ਇੱਕ ਜੀ ਹਰ ਇੱਕ ਦਾ ਇੱਕ ਇੱਕ ਬੱਚਾ ਹੈਗਾ ਆ। ਹੁਣ ਤੁਸੀਂ ਵੇਖੋ ਕਿੰਨੇ ਬੱਚੇ ਨਸ਼ੇ ਦੇ ਨਾਲ ਮਰਦੇ ਪਏ ਆ। ਕਿਸੇ ਨੇ ਕਿਤੇ ਟੀਕਾ ਲਾ ਕੇ ਮਰ ਗਿਆ, ਕੋਈ ਕਿਤੇ ਟੀਕਾ ਲਾ ਕੇ ਮਰ ਗਿਆ, ਕੋਈ ਪੁੱਛਦਾ ਹੈਗਾ? ਕੋਈ ਪੁੱਛਦਾ ਨਹੀਂ। 4 ਦਿਨ ਜਾਂ ਆਉਂਦੇ ਨੇ ਪੁਲਿਸ ਵਾਲੇ, ਉਹ ਵੀ ਆਪਣਾ ਕੰਮ ਕਰਕੇ ਬਾਹਰ ਜਾਂਦੇ, ਕੋਈ ਨਹੀਂ ਪੁੱਛਦਾ ਕਿਸੇ ਨੂੰ। ਮਾਵਾਂ ਰੋਂਦੀਆਂ ਰਹਿੰਦੀਆਂ ਨੇ, ਘਰ ਦਾ ਸਾਰਾ ਸਮਾਨ ਵੇਚ ਛੜਿਆ ਕਈਆਂ ਨੇ, ਕੋਈ ਨਹੀਂ ਪੁੱਛਦਾ ਇੱਥੇ।
ਸਰ, ਸਾਡੇ ਪਿੰਡ ਨੂੰ ਨਸ਼ਾ ਬਹੁਤ ਵਿਕ ਰਿਹਾ ਆ, ਇਸ ਨੂੰ ਠੱਲ ਪਾਉਣੀ ਚਾਹੀਦੀ ਆ। ਇਹ ਜੇਕਰ ਅਸੀਂ ਉਹਨਾਂ ਨੂੰ ਡੱਕਦੇ ਆ ਤੇ ਉਹ ਅੱਗੋਂ ਬੋਲਦੇ ਨੇ ਕਿ ਜੋ ਤੁਸੀਂ ਮਰਜ਼ੀ ਕਰ ਲਓ, ਅਸੀਂ ਸ਼ਰੇਆਮ ਵੇਚਣਾ। ਅੱਜ ਮੇਰੇ ਹਸਬੈਂਡ ਬਾਹਰ ਆਪਣੇ ਕੰਮ ਨੂੰ ਗਲੀ ਵਿੱਚ ਗਏ ਸੀ ਤੇ ਦੋ ਮੁੰਡੇ ਇਦਾਂ ਲੈਣ ਆਏ ਸੀ ਉਹਨਾਂ ਦੇ ਘਰ ਤੇ ਇਹਨਾਂ ਨੇ ਡੱਕਿਆ ਤੇ ਜਿਹੜਾ ਬੰਦਾ ਲੈਣ ਮਤਲਬ ਵੇਚ ਰਿਹਾ ਆ, ਉਹਨੇ ਅੱਗੋਂ ਸ਼ਰੇਆਮ ਕਿਹਾ ਕਿ ਅਸੀਂ ਵੇਚਣਾ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਸਾਡੇ ਬੱਚਿਆਂ ਨੂੰ, ਸਾਡੇ ਘਰ ਦੇ ਜੀਆਂ ਨੂੰ ਇਹਨਾਂ ਤੋਂ ਡਰ ਆ ਕਿ ਕੋਈ ਵੀ ਨੁਕਸਾਨ ਹੁੰਦਾ ਆ ਤੇ ਇਹ ਕਰਵਾਉਣਗੇ। ਸਾਨੂੰ ਧਮਕੀਆਂ ਦਿੰਦੇ ਨੇ ਕਿ ਅਸੀਂ ਮੰਤਰੀਆਂ ਤੱਕ ਚੱਲ ਜਾਣਾ ਆ ਤੇ ਅਸੀਂ ਮਤਲਬ ਤੁਹਾਡੇ ਤੇ ਕਾਰਵਾਈ ਕਰਵਾਉਣੀ ਤੇ ਇਹਨਾਂ ਨੂੰ ਖਤਮ ਕਰਨਾ ਚਾਹੀਦਾ। ਬਸੰਤਕੋਟ ਪਿੰਡ ਦੇ ਵਿੱਚ ਬਹੁਤ ਗੰਦ ਪਿਆ ਹੋਇਆ ਹੈ। ਉਹਨਾਂ ਨੇ ਤੇ ਕਿਹਾ ਹੈ ਕਿ ਅਸੀਂ ਕਾਰਵਾਈ ਕਰਾਂਗੇ, ਸਾਡੀ ਸਪੋਰਟ ਕਰੋ, ਤੇ ਅਸੀਂ ਤਾਂ ਉਹਨਾਂ ਦੇ ਨਾਲ ਆ। ਸਰ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਨਸ਼ਾ ਖਤਮ ਹੋਣਾ ਚਾਹੀਦਾ, ਕਿਉਂਕਿ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਹੁਤ ਜ਼ਿਆਦਾ ਡਰ ਆ। ਹੁਣ ਤਾਂ ਵੱਡੇ ਕਰ ਰਹੇ ਨੇ, ਬਾਅਦ ਵਿੱਚ ਛੋਟੇ ਛੋਟੇ ਬੱਚੇ ਨੇ ਜਿਹੜੇ ਉਹ ਵੇਖਦੇ ਸਾਰਾ ਕੁਝ ਕੀ ਹੋ ਰਿਹਾ ਪਿੰਡ ਦੇ ਵਿੱਚ, ਫਿਰ ਉਹੀ ਕੱਲ ਨੂੰ ਕਰਨਗੇ ਤੇ ਫਿਰ ਅਸੀਂ ਉਹਨਾਂ ਨੂੰ ਕਿਵੇਂ ਡੱਕ ਸਕਦੇ ਹਾਂ ਸਰ? ਤੇ ਸਾਡੀ ਤੇ ਇਹੀ ਮੰਗ ਆ ਕਿ ਇਹ ਨਸ਼ਾ ਬੰਦ ਹੋਣਾ ਚਾਹੀਦਾ।
ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ। ਪਿੰਡ ਦੇ ਸਿਆਣਿਆਂ ਨੇ, ਮੋਹਤਬਰ ਬੰਦਿਆਂ ਨੇ ਵੀ ਉਹਨਾਂ ਨੂੰ ਮਨਾ ਕੀਤਾ ਨਸ਼ਾ ਵੇਚਣ ਤੋਂ, ਪਰ ਉਹ ਮਤਲਬ ਨਹੀਂ ਆਖੇ ਲੱਗੇ। ਤੇ ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਸਾਰਿਆਂ ਨੇ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਫਿਰ ਵੀ ਉਹ ਬਾਜ਼ ਨਹੀਂ ਆਏ। ਇਸ ਕਰਕੇ ਸਾਡੇ ਪਿੰਡ ਦੇ ਸਾਰੇ ਮੋਹਤਬਰ ਸਿਆਣੇ ਸਰਪੰਚ ਵੀ, ਬੀਬੀਆਂ ਵੀ ਇਸੇ ਮਸਲੇ ਦੇ ਵਿੱਚ ਥਾਣੇ ਕੋਟਲੀ ਸੂਰਤ ਮੱਲੀ ਆਏ ਆਪਣੀ ਫਰਿਆਦ ਲੈ ਕੇ ਤੇ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਹੋਣਾ ਚਾਹੀਦਾ। ਕਿਸੇ ਵੀ ਹਾਲਤ ਵਿੱਚ ਅਸੀਂ ਇਸ ਨਸ਼ੇ ਦੇ ਵਿਰੁੱਧ ਵਿੱਚ 100% ਸਪੋਰਟ ਦੇਣ ਵਾਸਤੇ ਤਿਆਰ ਹਾਂ, ਪਰ ਪ੍ਰਸ਼ਾਸਨ ਕੋਲੋਂ ਆਪਾਂ ਇਹ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਇਹ ਨਹੀਂ ਖਤਮ ਹੁੰਦਾ ਤੇ ਪ੍ਰਸ਼ਾਸਨ ਖਤਮ ਹੈ ਬਿਲਕੁਲ। ਅਸੀਂ ਸ਼ਰੇਆਮ ਕਹਿੰਦੇ ਪ੍ਰਸ਼ਾਸਨ ਜਿਹੜਾ ਹੈ ਉਹ ਜ਼ੀਰੋ ਹੈ। ਪ੍ਰਸ਼ਾਸਨ ਨਹੀਂ ਮੰਨਦੇ ਜੇ ਇਹ ਨਸ਼ਾ ਵਿਕਦਾ ਤੇ। ਪ੍ਰਸ਼ਾਸਨ ਚਾਹੇ ਤੇ ਇੱਕ ਮਿੰਟ ਦੇ ਵਿੱਚ ਨਸ਼ਾ ਖਤਮ ਹੋ ਸਕਦਾ। ਸਾਡੀ ਪੁਰਜ਼ੋਰ ਅਪੀਲ ਆ ਕਿ ਪਿੰਡ ਦੇ ਵਿੱਚ ਨਸ਼ਾ ਜਿਹੜਾ ਹੈ ਬਿਲਕੁਲ ਨਹੀਂ ਵਿਕਣਾ ਚਾਹੀਦਾ, ਕਿਉਂਕਿ ਨਿੱਕੇ ਨਿੱਕੇ ਬੱਚੇ ਆ, ਆਉਣ ਵਾਲਾ ਸਮਾਂ ਆਪਾਂ ਕਿੱਦਾਂ ਦੀ ਗਰਾਊਂਡ ਤਿਆਰ ਕਰਨ ਡਏ ਆ ਜੋ ਬੱਚਿਆਂ ਦੇ ਭਵਿੱਖ ਵਾਸਤੇ ਬਹੁਤ ਖਤਰਨਾਕ ਸਾਬਤ।